ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਤੀਰਥ ਸਿੰਘ ਪਿਨੈਕਲ, ਮੰਨੇ ਪਰਮੰਨੇ ਸਟੂਡੈਂਟ visa ਸਲਾਹਕਾਰ ਮੇਰੇ ਨਾਲ ਮੌਜੂਦ ਨੇ। ਵਿਸ਼ਾ ਬੜਾ ਮਹੱਤਵਪੂਰਨ ਹੈ। ਕੈਨੇਡਾ 'ਚ ਗੱਲਾਂ ਹੋ ਰਹੀਆਂ ਨੇ ਕਿ ਪਾਰਟ ਟਾਈਮ ਕੰਮ ਵਿਦਿਆਰਥੀਆਂ ਨੂੰ ਨਹੀਂ ਮਿਲ ਰਿਹਾ। ਕਿੰਨੇ ਕੁ ਵਿਦਿਆਰਥੀਆਂ ਨੂੰ ਪਾਰਟ ਟਾਈਮ ਕੰਮ ਨਹੀਂ ਮਿਲ ਰਿਹਾ? ਕੀ ਸਾਰਿਆਂ ਨੂੰ ਹੀ ਨਹੀਂ ਮਿਲ ਰਿਹਾ ਜਾਂ ਕੁਝ ਕੁ ਨੂੰ ਨਹੀਂ ਮਿਲ ਰਿਹਾ? ਇਹਦੇ ਪਿੱਛੇ ਵੱਖ-ਵੱਖ ਕਾਰਨ ਕੀ ਨੇ? ਇਹ ਮਾਰਕੀਟ ਕਰੈਕਟ ਕਦੋਂ ਹੋਣੀ? ਸਾਡੇ ਜਿਹੜੇ ਨਵੇਂ ਵਿਦਿਆਰਥੀ ਜਿਹੜੇ ਜਾ ਰਹੇ ਨੇ, ਕਿਉਂਕਿ ਮੈਂ ਦੇਖਦਾ ਕਿ ਕੈਨੇਡਾ ਦਾ ਚਾਅ ਨਹੀਂ ਮੁੱਕਦਾ। ਬਹੁਤ ਸਾਰੇ ਵਿਦਿਆਰਥੀ ਜਿਹੜੇ ਉੱਥੇ ਸੈਟਲਡ ਨੇ, ਜਿਨ੍ਹਾਂ ਕੋਲੇ ਕੰਮ ਵੀ ਨੇ, ਉਹ ਆਪਣੇ ਦੋਸਤਾਂ ਨੂੰ ਕਹਿ ਰਹੇ ਨੇ ਕਿ ਵੀਡੀਓ ਵਾਲੇ ਪਾਸੇ ਧਿਆਨ ਨਾ ਦਿਓ, ਮੀਡੀਆ ਤੇ ਧਿਆਨ ਨਾ ਦਿਓ, ਇੱਥੇ ਜੇ ਤੁਸੀਂ ਪੜ੍ਹਾਈ ਕਰਦੇ ਹੋ ਸਹੀ ਤਰੀਕੇ ਨਾਲ, ਥੋੜ੍ਹਾ ਬਹੁਤਾ ਸਕਿੱਲ ਹੈ ਤੇ ਆ ਜਾਓ, ਤੁਹਾਨੂੰ ਐਡਜਸਟ ਕਰ ਲਾਂਗੇ। ਇਹਦਾ ਮਤਲਬ ਹੈ ਕਿ ਦੋ ਤਰ੍ਹਾਂ ਦੇ ਓਪੀਨੀਅਨ ਹੈ। ਇੱਕ ਤਾਂ ਸੋਸ਼ਲ ਮੀਡੀਆ ਤੇ ਓਪੀਨੀਅਨ ਹੈ ਵੀ ਕੈਨੇਡਾ ਬਰਬਾਦ ਹੋ ਗਿਆ, ਜਹਾਜ਼ ਭਰ ਭਰ ਮੁੜਨਗੇ, ਜਿਵੇਂ ਮੈਨੂੰ ਵੀ ਲੱਗਦਾ ਵੀ ਨਾ ਜਾਓ ਕੈਨੇਡਾ, ਹੁਣ ਪੈਸੇ ਨਾ ਖਰਾਬ ਕਰੋ। ਦੂਸਰਾ ਓਪੀਨੀਅਨ ਕੀ ਹੈ? ਜਿਹੜੇ ਬੱਚੇ ਸੈਟਲਡ ਨੇ, ਜਿਨ੍ਹਾਂ ਦੀਆਂ ਫੈਮਲੀਆਂ ਸੈਟਲਡ ਨੇ, ਉਹ ਕਹਿੰਦੇ ਕੁਝ ਸਿੱਖ ਕੇ ਆਓ, ਕੁਝ ਟ੍ਰੇਡ ਦੇ ਕੰਮ ਸਿੱਖ ਕੇ ਆਓ, ਹੱਥੀਂ ਕੰਮ ਸਿੱਖ ਕੇ ਆਓ ਤੇ ਪੜ੍ਹਨ ਦੇ ਇਰਾਦੇ ਨਾਲ ਆਓ, ਕੈਨੇਡਾ ਨਾਲ ਧੱਕੇ ਕਰਨ ਦੇ ਇਰਾਦੇ ਨਾਲ ਨਾ ਆਓ ਵੀ ਆਪਾਂ ਇੱਕ ਵਾਰ ਬਸ ਕੈਨੇਡਾ ਸਾਨੂੰ ਲਾਹ ਦੇ ਏਜੰਟਾ, ਮੁੜ ਕੇ ਕੰਮ ਸਾਡਾ, ਉਹ ਕੰਮ ਨਹੀਂ ਹੁਣ ਕੈਨੇਡਾ 'ਚ ਚੱਲਣਾ। ਹੁਣ ਇਹਦੇ ਤੇ ਗੱਲ ਤੀਰਥ ਜੀ ਦੇ ਨਾਲ ਕਰਾਂਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੀਰਥ ਜੀ, ਪੈਕੇਜਾਂ ਨੇ ਇੱਕ ਤਾਂ ਬਰਬਾਦ ਕਰਤੇ ਸਾਡੇ ਬੱਚੇ। ਆ ਜਿਹੜੇ ਪੈਕੇਜ ਵਾਲੇ ਕਹਿੰਦੇ ਆ ਨਾ ਵੀ ਸਾਰੇ ਪੈਸੇ ਕੈਨੇਡਾ ਪਹੁੰਚਣ ਤੋਂ ਬਾਅਦ, ਇੱਕ ਤਾਂ ਇਹਦੇ ਤੇ ਕੋਈ ਕਾਨੂੰਨ ਸਾਡੀ ਇੰਡੀਆ ਦੀ ਸਰਕਾਰ ਨੂੰ ਵੀ ਬਣਾ ਦੇਣਾ ਚਾਹੀਦਾ ਹੈ। ਇਹ ਮੈਂ ਜ਼ਰੂਰ ਜੇ ਕਦੀ ਮੌਕਾ ਲੱਗਿਆ ਤੇ ਭਗਵੰਤ ਮਾਨ ਉਹਨਾਂ ਦੇ ਧਿਆਨ 'ਚ ਗੱਲ ਲਿਆਵਾਂਗੇ ਕਿ ਭਾਈ ਇਸ ਪਾਸੇ ਸੋਚੋ, ਇਹ ਬਹੁਤ ਏਜੰਟ ਲੁੱਟਦੇ ਨੇ ਵੀ ਸਾਰੇ ਪੈਸੇ ਕੈਨੇਡਾ ਪਹੁੰਚਣ ਤੋਂ ਬਾਅਦ। ਇਹ ਤਾਂ ਧੱਕਾ ਹੀ ਆ ਸਿੱਧਾ, ਇਹ ਗੈਰ ਕਾਨੂੰਨੀ ਹੈ ਮੈਂ ਤਾਂ ਕਹੂੰਗਾ। ਇਹਦੇ ਤੇ ਪੰਜਾਬ 'ਚ ਸਖਤੀ ਹੋਣੀ ਚਾਹੀਦੀ ਹੈ। ਦੂਸਰਾ, ਪਾਰਟ ਟਾਈਮ jobs ਦੀ ਉੱਥੇ ਜਿਹੜੀ ਸਥਿਤੀ ਹੈ ਉਹ ਬਹੁਤੀ ਜ਼ਿਆਦਾ ਚੰਗੀ ਨਹੀਂ ਹੈ ਤੇ ਕਿਹਨਾਂ ਨੂੰ ਕੰਮ ਮਿਲਦਾ ਕਿਹਨਾਂ ਨੂੰ ਨਹੀਂ, ਮੈਂ ਚਾਹੂੰਗਾ ਇਹਦੇ ਤੇ ਪੂਰਾ ਐਕਸਪਲੇਨ ਕਰੋ।
ਸਰ, ਪਹਿਲਾ ਜਿਹੜਾ ਸਵਾਲ ਹੈ ਨਾ, ਜਿਹੜਾ ਕੀ ਆ ਪੈਕੇਜਸ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ, ਯੈਸ ਡੈਫੀਨੇਟਲੀ ਇਹਦੇ ਤੇ ਕੁਛ ਨਾ ਕੁਛ ਤਾਂ ਮੈਂ ਤਾਂ ਕਹੂੰਗਾ ਜ਼ਰੂਰ ਹੋਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਸੋਚ ਲੈਂਦੇ ਨਾ ਕਿ ਯਾਰ ਕੈਨੇਡਾ ਪਹੁੰਚਾ ਦੇ, ਸਭ ਕੁਝ ਕਰਦੇ, ਜੋ ਮਰਜ਼ੀ ਕਰ ਲੈ, ਸਰ ਧੱਕਾ ਉੱਥੇ ਹੁੰਦਾ। ਸੋ ਪੈਕੇਜ ਵੀ ਇੱਕ ਉਹ ਚੀਜ਼ ਉਦੋਂ ਪ੍ਰਣਾਲੀ ਚੱਲੀ ਸੀਗੀ ਜਦੋਂ ਨਾ ਬੱਚਿਆਂ ਤੋਂ ਫੀਸਿਸ ਦੇ ਨਾਂ ਤੇ ਨਜਾਇਜ਼ ਪੈਸੇ ਸਭ ਕੁਝ ਕੀਤਾ ਜਾਣਾ ਮਤਲਬ ਕਿ ਹੁੰਦਾ ਸੀਗਾ। ਸੋ ਪੈਕੇਜ ਵੀ ਮੈਂ ਤਾਂ ਕਹੂੰਗਾ ਮਾੜਾ ਚੰਗਾ ਬੱਚੇ ਨੇ ਡਿਸਾਈਡ ਕਰਨਾ। ਪੈਕੇਜ ਵੀ ਜੇ ਕਰਨਾ, ਚਾਹੇ ਮੈਂ ਕੈਨੇਡਾ ਦੀ ਗੱਲ ਛੱਡੋ, ਸਾਰੀ ਹਰ ਕੰਟਰੀ ਦੀ ਗੱਲ ਕਰ ਲੈਂਦਾ, ਯਾਰ ਪਤਾ ਹੋਵੇ ਤੁਹਾਡੀ ਕਾਲਜ ਦੀ ਫੀਸ ਕਿੰਨੀ ਆ, ਕਿੰਨੀ ਚੱਲੀ ਆ, ਸਾਹਮਣੇ ਵਾਲਾ ਬੰਦਾ ਮੇਰੇ ਵਰਗਾ ਕਿੰਨਾ ਕੁ ਪੈਸੇ ਕਮਾ ਰਿਹਾ। ਜੇ ਤੁਹਾਨੂੰ ਪਹਿਲੇ ਦਿਨ ਪਤਾ ਨਾ ਫਿਰ ਠੀਕ ਆ ਮੈਨ, ਜੇ ਪਤਾ ਹੀ ਕੁਛ ਨਹੀਂ ਹੈਗਾ, ਜੇ ਤੁਹਾਨੂੰ ਕਿੱਥੇ ਕਿਹਾ ਕੋਈ ਸਟੂਡੈਂਟ visa ਕਹਿ ਕੇ ਵਿਜ਼ਟਰ visa ਚਾੜਿਆ ਜਾਂਦਾ ਵਾ ਜਾਂ ਕੁਝ work ਪਰਮਿਟ ਦਾ ਕਹਿ ਕੇ ਵਿਜ਼ਟਰ visa ਭੇਜਿਆ ਜਾਂਦਾ, then is totally wrong, ਫਿਰ ਇਹ ਚੀਜ਼ਾਂ ਰੋਂਗ ਆ। ਬਟ ਹਮੇਸ਼ਾ ਮੈਂ ਤਾਂ ਕਹੂੰਗਾ ਗਲਤੀ ਆਪਣੀ ਮੰਨਿਆ ਕਰੋ, ਸਟਾਰਟਿੰਗ ਦੇ ਵਿੱਚ ਕਲੀਅਰ ਕਰਿਆ ਕਰੋ, ਨਾ ਕਿ ਅਗਲੇ ਤੋਂ ਪਹਿਲੇ ਦਿਨ ਆ ਗਏ ਕਿ ਅਗਲਾ ਕਹਿੰਦਾ ਜੀ ਪਾਸਪੋਰਟ ਦੇ ਦਾ ਪਹੁੰਚਾ ਦਿਆ, ਇਹ ਉਹੀ ਬੰਦਾ ਜ਼ਿਆਦਾ ਕੈਨੇਡਾ 'ਚ ਤੰਗ ਹੋ ਗਿਆ ਜਿਹੜਾ ਕਹਿੰਦਾ ਜੀ ਆਹ ਪਿਆ ਪਾਸਪੋਰਟ, ਜਾਂ ਜਿਹਨੇ ਮਸ਼ਹੂਰੀ ਦੇਖੀ ਪਾਸਪੋਰਟ ਦੇ ਦਿਓ ਕੈਨੇਡਾ ਪਹੁੰਚਾ ਦਾਂਗੇ। ਇਹ ਉਹ ਬੰਦਾ ਜ਼ਿਆਦਾ ਤੰਗ ਹੋਣਾ ਹੀ ਹੋਣਾ, ਇਹ ਲਿਖਾ ਕੇ ਲੈ ਲਓ ਸ਼ਰਤ ਆ, ਨਾ ਪੱਕੇ ਹੋਣਾ ਨਾ ਉੱਥੇ ਜਾ ਕੇ ਤੰਗੀ ਵੀ ਜਿਹੜੀ ਵਾਧੂ ਆਉਣੀ ਆ। ਸੋ ਬਚੋ ਜਿੰਨਾ ਬਚ ਹੋ ਸਕਦਾ। ਸਰ ਬਿਲਕੁਲ ਤੁਸੀਂ ਕਿਹਾ ਇਹਦੇ ਤੇ, ਹਾਂ, ਸੋ ਇਹ ਤੇ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਮੈਂ ਕੀ ਕੀਤਾ, ਕਿੰਨੇ ਪੈਸੇ ਕਿੱਦਾਂ ਕਿੱਦਾਂ ਕਿਹੜੀ ਕਿਹੜੀ ਚੀਜ਼ ਦੇ ਦਿੱਤੇ ਆ, ਸਿੱਧੀ ਗੱਲ ਜਿਹੜੀ ਹੈ ਨਾ।
ਲੀਗਲ ਪ੍ਰੋਸੀਜਰ ਫੋਲੋ ਕਰੋ ਬਸ।
ਤੇ ਦੂਜੀ ਗੱਲ ਤੇ ਸਰ ਮੈਂ ਜਿਹੜਾ ਆਉਂਦਾ ਪਾਰਟ ਟਾਈਮ jobs ਤੇ, ਇਸ ਵੇਲੇ ਜਿਹੜਾ ਬੱਚਾ ਡਰਿਆ ਪਤਾ ਕੀ ਹੋਇਆ ਵਾ? ਸਭ ਤੋਂ ਪਹਿਲਾਂ ਤਾਂ ਇਹ ਮੈਂ ਡਿਫਾਈਨ ਕਰੂੰਗਾ ਸਰ, ਇਹਦੇ ਵਿੱਚ ਵੀ ਨਾ ਦੋ ਕੈਟਾਗਰੀਆਂ, ਕਈ ਬੰਦਾ ਕਹਿੰਦਾ ਬਹੁਤ ਵਧੀਆ, ਕਈ ਕਹਿੰਦੇ ਵਧੀਆ ਨਹੀਂ ਹੈਗਾ। ਪਹਿਲੀ ਗੱਲ ਤਾਂ ਮੈਂ ਦੱਸ ਦੇਵਾਂ, ਦੋ ਬੱਚੇ ਜਿਹੜੇ ਉੱਥੇ ਇਸ ਵੇਲੇ ਜਿਹੜੇ ਫਸੇ ਹੋਏ ਜ਼ਿਆਦਾ, ਉਹ ਕੈਟਾਗਰੀ ਜਿਹੜੀ ਕਿ ਮੈਨੂੰ ਇੱਦਾਂ ਲੱਗਾ, ਮੈਂ ਆਪ ਕੈਨੇਡਾ ਹੁਣ ਵਿਜ਼ਿਟ ਕੀਤਾ, ਜਿਹੜੇ ਕੀ ਆ ਜਦੋਂ ਤੋਂ 100% visa ਆਇਆ, ਮਤਲਬ ਕਿ ਲਾ ਲਓ ਕਿ ਦਸੰਬਰ ਦੇ ਐਂਡ ਲਾ 1-2 ਮਹੀਨੇ ਤੇ ਜਾਂ 2024 ਚ ਜਿਹੜਾ ਬੱਚਾ ਉੱਥੇ ਗਿਆ, ਯੈਸ ਸਰ, ਉਹ ਬੱਚਾ ਬਹੁਤ ਪਰੇਸ਼ਾਨ, ਕਿਉਂਕਿ ਜਿਹਨੂੰ ਪਾਰਟ ਟਾਈਮ ਜੌਬ ਨਹੀਂ ਮਿਲੀ, ਇਹਨਾਂ ਬੱਚਿਆਂ ਨੂੰ ਪਾਰਟ ਟਾਈਮ ਜੌਬ ਨਹੀਂ ਮਿਲੀ। ਰੀਜ਼ਨ ਇਹਦੇ ਪਿੱਛੇ ਬੜੇ ਸਾਰੇ ਹੈਗੇ, ਬੜੇ ਸਾਰੇ ਤੱਥ ਹੈਗੇ ਆ। ਇਹ ਤੱਥਾਂ ਦੇ ਵਿੱਚੋਂ ਤੁਹਾਨੂੰ ਤੁਹਾਡਾ ਜਵਾਬ ਮਿਲ ਜਾਣਾ। ਜਵਾਬ ਵੀ ਤੁਹਾਨੂੰ ਅੱਜ ਮੈਂ ਜ਼ਰੂਰ ਦੇ ਕੇ ਜਾਊਂਗਾ, ਇਹਨਾਂ ਚੀਜ਼ਾਂ ਦਾ ਜਵਾਬ ਮਿਲ ਜਾਣਾ। ਫਟਾਫਟ visa ਆਇਆ, ਅਸੀਂ ਦੇਖਿਆ ਹੀ ਨਹੀਂ ਹੈਗਾ ਜੀ। 4 ਬੈਂਡ ਦੇ visa ਵੀ ਆਇਆ ਜੀ, 4.5, 5 ਬੈਂਡ, 5.5 ਬੈਂਡ, 3 ਚੋਂ 5 ਬੈਂਡ ਵੀ ਆਏ, ਓਵਰਆਲ 6 ਲੱਗੇ ਸੀ, ਜੋ ਮਰਜ਼ੀ ਆ, ਨਹੀਂ ਓਵਰਆਲ 6, ਓਵਰਆਲ 60। ਜਦੋਂ ਮੈਂ ਤਾਂ ਹਮੇਸ਼ਾ ਕਹਿੰਦਾ ਦੋ ਚੀਜ਼ਾਂ ਕੈਨੇਡਾ ਨੇ ਦੇਖੀਆਂ, ਜਿਹੜਾ ਕਿ ਇੱਕ ਤਾਂ ਲੈਂਗੁਏਜ ਐਬਿਲਿਟੀ, SDS category 'ਚ ਫਾਈਲ ਲੱਗੀ ਹੋਵੇ, ਦੂਜਾ ਸਾਹ ਚੱਲਦੇ ਹੋਣ, ਕੁਛ ਦੇਖਿਆ ਹੀ ਨਹੀਂ ਸਰ। ਸਰ ਉਹ ਬੱਚਾ ਮੈਂ ਤਾਂ ਕਹਿੰਦਾ ਕਿ ਜਿਹੜਾ ਇੱਥੇ ਇੱਕ ਪਹਿਲੀ ਗੱਲ ਤਾਂ ਡਰਦਾ ਸੀਗਾ ਇੰਗਲਿਸ਼ ਬੋਲਣ ਨੂੰ। ਸਰ ਤੁਸੀਂ ਇੱਕ ਸਮਝਣ ਦੀ ਗੱਲ ਆ, ਉਹ ਵੀ ਤਾਂ ਇੰਗਲਿਸ਼ ਕੰਟਰੀ ਸੀਗੀ, ਉੱਥੇ ਵੀ ਤਾਂ ਇੰਗਲਿਸ਼ ਬੋਲ ਕੇ ਕੰਮ ਮਿਲਣਾ। ਬਟ ਹਾਂ, ਨੋ ਡਾਊਟ ਸਾਡੇ ਕਈ ਸ਼ਹਿਰ ਹੈਗੇ ਜਿੱਦਾਂ ਬਰੈਂਪਟਨ, ਸਰੀ ਆ, ਇੰਗਲਿਸ਼ ਤਾਂ ਬੰਦਾ ਨਾ ਵੀ ਬੋਲੇ ਤਾਂ ਸਰਦਾ, ਇੰਗਲਿਸ਼ ਤਾਂ ਲਾਗੇ ਛਾਗੇ ਵੀ ਨਹੀਂ ਕਿਤੇ ਲੰਘਦੀ। ਹਾਂ, ਉਹ ਬੱਚਾ ਜਦੋਂ ਇੱਕ ਵੱਡੇ ਲੋਟ ਦੇ ਵਿੱਚ ਉੱਥੇ ਗਿਆ, ਤੰਗ ਜ਼ਰੂਰ ਹੈ। ਉੱਪਰੋਂ ਕੀ ਗਿਆ, ਜਿਹੜੇ ਟਾਈਮ ਤੇ ਉੱਥੇ ਪਹੁੰਚਿਆ ਕੈਨੇਡਾ 'ਚ, ਉਸ ਵੇਲੇ ਪੁਰਾਣੇ ਸਟੂਡੈਂਟਸ ਨੂੰ ਫੁੱਲ ਟਾਈਮ work ਪਰਮਿਟ ਦੀ ਫੈਸਿਲਿਟੀ ਮਿਲੀ ਹੋਈ ਸੀ। ਮਤਲਬ ਕਿ ਬੰਦੇ ਬੱਚੇ ਜਿਹੜੇ ਸਾਡੇ ਸੀ ਉਹ ਦਬਾ ਕੇ ਕੰਮ ਕਰਨ ਦੇ ਸੀਗੇ। ਸੋ ਉਹਨਾਂ ਵਾਸਤੇ ਤਾਂ ਚਾਂਦੀ ਸੀ। ਉਹੀ ਨਾ, ਕਿਸੇ ਲਈ ਮਜਬੂਰੀ, ਕਿਸੇ ਲਈ ਜਿਹੜੇ ਕੀ ਆ ਫਾਇਦਾ ਜ਼ਿਆਦਾ ਹੋਇਆ ਤੇ ਜਾਂ ਕਿਸੇ ਦਾ ਨੁਕਸਾਨ ਹੋਇਆ, ਉਹ ਬੱਚੇ ਕਰ ਰਹੇ ਸੀ। ਨਵਾਂ ਬੱਚਾ ਜਿੱਦਾਂ ਜਿੱਦਾਂ ਜਾਂਦਾ ਰਿਹਾ, ਪੁਰਾਣਾ ਬੰਦਾ ਜਿੱਦਾਂ ਦਾ ਉੱਥੇ ਪਤਾ ਫਿੱਟ ਸੀਗਾ, ਉਹ ਨਿਕਲਿਆ ਨਹੀਂ ਅਪ੍ਰੈਲ ਤੱਕ, ਉਹ ਬਦਨ ਨਵਾਂ ਬੱਚੇ ਦਾ ਨੰਬਰਸ ਵੱਧਦੇ ਗਏ। ਬੰਦੇ ਨੂੰ, ਬੱਚਿਆਂ ਨੂੰ ਪਾਰਟ ਟਾਈਮ jobs ਜਿਹੜੀਆਂ ਕੀ ਆ ਲੱਭਣ ਦੇ ਵਿੱਚ ਵਾਧੂ ਔਖ ਆਈ। ਤੇ ਮੈਂ ਤਾਂ ਕਹੂੰਗਾ ਅਰਾਊਂਡ ਜੇ ਮੈਕਸਿਮਮ ਬੱਚੇ ਹੋਣਗੇ ਜਿਨ੍ਹਾਂ ਨੂੰ ਕੰਮ ਨਹੀਂ ਮਿਲਿਆ। ਸੋ ਅਸੀਂ ਕੈਨੇਡਾ 'ਚ ਬੱਚਿਆਂ ਨਾਲ ਵੱਖ-ਵੱਖ ਮਿਲੇ, ਜਿਹਨਾਂ ਨੂੰ 35 ਸੱਟੇ ਸਰ ਇੱਦਾਂ ਦੇ ਬੱਚਿਆਂ ਨੂੰ ਵੀ ਮਿਲਿਆ ਮੈਂ, ਦੂਜੇ ਹਫਤੇ ਕੰਮ ਮਿਲਿਆ। ਤੇ ਇਹ ਵੀ ਬੱਚਿਆਂ ਨੂੰ ਮਿਲਿਆ ਜਿਹਨੂੰ 6-7 ਮਹੀਨੇ ਹੋ ਗਏ ਬੇਟਾ ਇੱਕ ਵੀ ਹਰੇ ਦਿਹਾੜੀ ਨਹੀਂ ਲਾਈ, ਜੇ ਜਿਹਨਾਂ ਨੂੰ ਮਿਲਿਆ 6 ਕੁ ਮਹੀਨੇ ਤਾਂ ਸਾਵੀਂ ਸਾਵੀਂ ਵੀ ਆੜੀ ਦਿਹਾੜੀ ਲਾਈ ਜਾਂਦਾ, ਮਤਲਬ ਆਪਣੇ ਗੁਜ਼ਾਰੇ ਜੋਗਾ ਕਰੀ ਵੀ ਜਾ ਰਿਹਾ, ਨਹੀਂ ਵੀ ਉਹਨੂੰ ਕੰਮ ਮਿਲ ਰਿਹਾ। ਸੋ ਹਰ ਤਰ੍ਹਾਂ ਦੇ ਬੱਚੇ ਨੂੰ ਉੱਥੇ ਮਿਲੇ ਆ। ਸੋ ਉਹ ਤਾਂ ਬੱਚੇ ਉੱਥੇ ਪਹੁੰਚ ਗਏ ਤੇ ਇੱਕ ਸੋਲੂਸ਼ਨ ਦੇਣਾ ਮੈਂ, ਜੋ ਅਸੀਂ ਹੱਲ ਮੈਂ ਦੇਖਿਆ ਉੱਥੇ, ਜਾਂ ਮੈਂ ਉੱਥੇ ਮਤਲਬ ਕਿ ਉੱਥੇ ਜੋ ਵੀ ਸਾਰਾ ਵਰਕਆਊਟ ਸਿੱਖ ਕੇ ਆਇਆ, ਤਾਂ ਮੈਂ ਨਵੇਂ ਬੱਚੇ ਨੂੰ ਕਹੂੰਗਾ ਜੇ ਕੈਨੇਡਾ ਜਾਣਾ ਵਾ, ਪਹਿਲੀ ਗੱਲ ਤਾਂ ਪਹਿਲੀ ਸ਼ਰਤ, ਜੇ ਨਵੇਂ ਬੱਚੇ ਨੇ Canada ਜਾਣਾ ਵਾ, ਆਪਣੇ ਬੱਚੇ ਤੋਂ ਸ਼ਰਤ ਰੱਖ ਦਿਓ ਕਿ ਇੰਡੀਆ ਕੋਈ ਨਾ ਕੋਈ ਕੰਮ ਸਿੱਖੋ, ਕੰਮ ਕੋਈ ਵੀ ਸਿੱਖੋ ਜਾਂ ਸਕਿੱਲ ਤੁਹਾਨੂੰ ਆਉਣਾ ਚਾਹੀਦਾ। ਮੈਂ ਤਾਂ ਕਹੂੰਗਾ ਜੇ ਤੁਹਾਡਾ ਬੱਚਾ, ਪਤਾ ਹੀ ਹੁੰਦਾ ਮਾਪੇ ਨੂੰ, ਜੇ ਪੜ੍ਹਾਈ 'ਚ ਕਮਜ਼ੋਰ ਆ ਯਾਰ, ਸਕਿੱਲ ਦਾ ਕੰਮ ਸਿਖਾ ਕੇ ਜ਼ਰੂਰ ਭੇਜੋ। ਕਿਉਂਕਿ ਜਿਹੜੀ ਮੈਂ ਗੱਲਾਂ ਕਰਦਾ ਨਾ ਮੈਂ ਹਰ ਵੀਡੀਓ 'ਚ, ਫਰੈਂਚ ਸਿੱਖ ਲਓ, ਜਾਂ ਜੇ ਬੱਚਾ ਇੱਥੇ ਪੜ੍ਹਾਈ 'ਚ ਕਮਜ਼ੋਰ ਆ, ਆਇਲਸ ਦੇ ਬੈਂਡ 6 ਈਚ ਨਹੀਂ ਆਉਂਦੇ, ਉਹ ਫਰੈਂਚ ਕਿੱਥੋਂ ਸਿੱਖ ਲੂਗਾ? ਸੋ ਉਹਨੂੰ ਸਕਿੱਲ ਸਿਖਾ ਦਿਓ ਇੱਥੇ ਤਾਂ ਕਿ ਉਹਨੂੰ ਕੰਮ ਲੱਭਣ 'ਚ ਸੌਖ ਮਿਲੇ, ਚਾਰ ਪੈਸੇ ਵੀ ਵਧੀਆ ਕਮਾ ਲੇ, then trade ਦੇ ਵਿੱਚ PR ਲੈਣ ਦੇ ਵਿੱਚ ਵੀ ਸਰ ਉਹਨੂੰ ਸੌਖ ਮਿਲੇ। ਤਾਂ ਕੰਮ could be ਐਨੀ ਕੰਮ, ਮੈਂ ਤਾਂ ਕਹੂੰਗਾ ਕੋਈ ਪਲੰਬਿੰਗ ਦਾ ਸਿੱਖ ਲੇ ਤੇ ਜਾਂ ਕੋਈ ਕਾਰਪੈਂਟਰੀ ਦਾ ਕੰਮ ਸਿੱਖ ਲੇ, ਕਿਸੇ ਦਾ ਸਿੱਖ ਲੇ। ਸਰ, ਅੱਜ ਮੈਂ ਹੋਰ ਦੱਸ ਦਵਾਂ, ਹੇਅਰ ਡਰੈਸਰ ਦੇ ਵਿੱਚ ਸਰ ਇੰਨੀਆਂ LMIA jobs, PR ਦੇ ਵਿੱਚ ਉਹ ਵੀ ਇੱਕ ਸਕਿੱਲ ਆ ਨਾ, ਉਹ ਵੀ ਸਕਿੱਲ ਦੇ ਵਿੱਚ ਬੜੀਆਂ ਕੀ ਜ਼ਿਆਦਾ ਕਿ ਬੱਚੇ ਉੱਥੇ ਕੋਲ ਜ਼ਿਆਦਾ ਕੀ ਜ਼ਿਆਦਾ ਓਪਰਚੁਨਿਟੀ, ਉਹ ਵੀ ਕੰਮ ਤੁਸੀਂ ਸਿੱਖ ਸਕਦੇ ਆ। ਸੋ ਕੰਮ ਕੋਈ ਮਾੜਾ ਨਹੀਂ ਆ, ਤੋ ਕੰਮ ਸਿਰਫ ਤੁਸੀਂ ਆ ਕਿਹੜਾ ਸਿੱਖਦੇ ਆ, ਕਿਹੜਾ ਤੁਹਾਡੇ 'ਚ ਹੁਨਰ ਆ, ਹੁਨਰ ਲੈਣ ਦੇ ਸਿੱਖ ਕੇ ਜਾਂ ਕਿ ਸਟਾਰਟਿੰਗ 'ਚ ਬੇਸ ਤਾਂ ਬਣਾ ਲਓ, ਸਾਨੂੰ ਟੂਲ ਦਾ ਤਾਂ ਪਤਾ ਹੋਵੇ ਕਿ ਯਾਰ ਇਹਨੂੰ ਆਰੀ ਕਹਿੰਦੇ ਆ, ਇਹਨੂੰ ਰੰਦਾ ਕਹਿੰਦੇ ਆ, ਚਾਹੇ ਇਲੈਕਟ੍ਰੋਨਿਕ ਰੰਦਾ, ਇਹਨੂੰ ਡਰਿਲ ਕਹਿੰਦੇ ਆ, ਇਹਨੂੰ ਇਹ ਕਹਿੰਦੇ ਆ, ਇਹਨੂੰ ਹਿਲਟੀ ਕਹਿੰਦੇ ਆ। ਸੋ ਘੱਟੋ ਘੱਟ ਸਾਨੂੰ ਟੂਲਸ ਦਾ ਤਾਂ ਪਤਾ ਹੋਵੇ ਜੇ ਆਪਾਂ ਕਿਸੇ ਵੀ ਟ੍ਰੇਡ 'ਚ ਜਾਂਦੇ ਆ, ਜਾਂ ਕਿਸੇ ਕੋਲ ਕੰਮ ਸਿੱਖਣ ਜਾਂਦੇ ਆ। ਸੋ ਇੰਡੀਆ 'ਚ ਕਾਹ 'ਚ ਜੇ ਤਾਂ ਤੁਹਾਡਾ ਬੱਚਾ ਪੜ੍ਹਿਆ ਲਿਖਿਆ ਹੈਗਾ, 6 ਈਚ ਜਿਹੜਾ ਬੱਚਾ ਲੈ ਸਕਦਾ ਤਾਂ ਡੈਫੀਨੇਟਲੀ ਉਹ B2 level French ਦਾ ਜ਼ਰੂਰ ਕਲੀਅਰ ਕਰ ਸਕਦਾ। ਥੋੜ੍ਹਾ ਜਿਹਾ ਸਮਾਂ ਪਾ ਕੇ ਬੱਚੇ ਨੂੰ ਉਧਰਲੇ ਪਾਸੇ ਲਾ ਦਿਓ, ਉਹਨੂੰ ਉਧਰ ਪਾਰਟ ਟਾਈਮ ਜੌਬ, ਉੱਥੇ ਕੰਮ ਦੇ ਵਿੱਚ ਵੀ ਸੌਖ ਹੋਊਗੀ, ਪੈਸੇ ਵੀ ਕਮਾ ਲੇਗਾ ਤੇ PR ਦੇ ਵਿੱਚ ਵੀ ਜਿਹੜੀ ਸੌਖ ਮਿਲੇਗੀ। ਤੇ ਹਾਂ, ਮੈਂ ਪਰ ਹੁਣ ਅੱਜ ਗੱਲ ਕਰਨੀ ਉਹਨਾਂ ਬੱਚਿਆਂ ਦੀ ਜਿਹੜੇ ਉੱਥੇ ਪਹੁੰਚੇ ਹੋਏ ਆ, ਕਿਉਂਕਿ ਇਹ ਤਾਂ ਨਵੇਂ ਬੱਚੇ ਨਾ ਤਿਆਰੀ ਕਰਕੇ ਚੱਲ ਜਾਣਗੇ, ਯਾਰ ਉਹਨਾਂ ਨੇ ਤਾਂ ਤਿਆਰੀ ਕੀਤੀ ਨਹੀਂ, ਉਹ ਤਾਂ ਪਹੁੰਚ ਗਏ ਬੱਚੇ, ਉਹ ਹੁਣ ਕੀ ਕਰਨ? ਯਾਰ ਕੁਛ ਨਹੀਂ ਵਿਗੜਿਆ, ਹਜੇ ਵੀ ਤੁਹਾਡੇ ਕੋਲ ਸਮਾਂ ਹੈਗਾ। ਤੁਹਾਡੇ ਕੋਲ ਤਾਂ ਹੁਣ ਦਾ ਨਾ ਜਿਹੜਾ ਰਾਸਤਾ, ਪਹਿਲੀ ਗੱਲ ਤਾਂ ਰਾਸਤਾ ਕੰਮ 'ਚ ਭਾਵੇਂ ਨਹੀਂ ਮਿਲਿਆ, ਯਾਰ ਜੇ ਪੜ੍ਹਾਈ 'ਚ ਨੰਬਰ ਘਟੇ, ਜੇ ਤੁਹਾਡੀ GPA down ਹੋਈ, ਆਉਣ ਵਾਲਾ ਸਮਾਂ ਨਾ ਤੁਹਾਡੇ ਲਈ ਚੰਗਾ ਨਹੀਂ ਹੋਊਗਾ, ਫਸਣ ਦੇ ਚਾਂਸਸ ਤੁਹਾਡੇ ਬਹੁਤ ਹੋਣਗੇ। ਦੂਜੀ ਗੱਲ ਹੈਗਾ, ਜੇ ਕੰਮ ਨਹੀਂ ਮਿਲਿਆ ਤੇ ਅੱਜ ਵੀ ਮੈਂ ਦੁਬਾਰਾ ਕਹੂੰਗਾ ਸੀ ਕਿਤੇ ਨਾ ਕਿਤੇ ਬੱਚਿਆਂ ਦਾ ਵੀ ਕਿਤੇ ਕਸੂਰ ਹੈਗਾ। ਮੈਂ ਆਪਣੇ ਨੋਨ ਦੇ ਵਿੱਚ ਹੀ ਮੈਂ ਤਾਂ ਕਹੂੰਗਾ, ਮੇਰੇ ਸਰੀਕੇ ਚੋਂ ਭਤੀਜੀ ਲੱਗਦੀ ਆ ਤੇ ਮਿਲੀ ਉੱਥੇ ਮੈਨੂੰ, ਉਹਨੂੰ 6-7 ਮਹੀਨੇ ਤੋਂ ਕੰਮ ਨਹੀਂ ਮਿਲਿਆ। ਪਰ ਸਰ ਜਦੋਂ ਉਹਦੀ ਮੈਂ ਬਾਡੀ ਲੈਂਗੁਏਜ ਦੇਖੀ ਨਾ, ਤੇ ਮੈਂ ਉਹਦੇ ਕਦੇ ਉਹਨੂੰ ਸਾਹਮਣੇ ਵੀ ਕਿਹਾ, ਕਿਉਂਕਿ ਮੇਰੀ ਭਤੀਜੀ ਸੀ, ਉਹਨੂੰ ਮੈਂ ਕਹਿ ਸਕਦਾ, ਦੂਜੇ ਬੱਚੇ ਨੂੰ ਥੋੜ੍ਹਾ ਮੈਂ ਕਹਿ ਸਕਦਾ। ਤੇ ਮੈਂ ਉਹਦੇ ਫਾਦਰ ਨੂੰ ਵੀ ਫੋਨ ਕੀਤਾ, ਆਪਣੇ ਭਰਾ ਵੱਡੇ ਨੂੰ, ਮੈਂ ਕਿਹਾ ਯਾਰ ਕੀ ਕਰਦਾ, ਮੈਂ ਕਿਹਾ ਯਾਰ ਤੂੰ ਕੁੜੀ ਉਹਨੂੰ ਕੰਮ ਨਹੀਂ ਮਿਲਣਾ, ਮੈਂ ਕਿਹਾ ਯਾਰ ਤੂੰ ਨਾ ਕੋਈ ਤਿਆਰੀ, ਕਿਉਂਕਿ ਮੇਰੇ ਤੋਂ ਨਹੀਂ ਗਈ ਸੀਗੀ ਉਹ। ਤੇ ਹਾਂ ਉੱਦਾਂ ਉਹਦੀ ਹੈਲਪ ਬਹੁਤ ਕੀਤੀ ਉਸ ਪਾਸੇ, ਕਿਉਂਕਿ ਉਹਦੀ ਯੂਨੀਵਰਸਿਟੀ ਦੇ ਵਿੱਚ ਬਹੁਤ ਪ੍ਰੋਬਲਮ ਹੋ ਗਈਆਂ, ਯੂਨੀਵਰਸਿਟੀ ਨੇ ਉਹਨੂੰ ਮਤਲਬ ਕਿ ਬਾਹਰ ਹੀ ਇੱਕ ਤਰ੍ਹਾਂ ਕੱਢ ਦਿੱਤਾ ਸੀ ਪੁਰਾਣੇ ਕਿਸੇ ਏਜੰਟ ਦੀਆਂ ਗਲਤੀਆਂ ਕਰਕੇ। ਚਲੋ ਉੱਤੇ ਮੈਂ ਡਿਸਕਸ਼ਨ ਨਹੀਂ ਕਰੂੰਗਾ। ਬਾਡੀ ਲੈਂਗੁਏਜ ਬਹੁਤ ਮੈਟਰ ਕਰਦੀ ਆ, ਸਾਡੀ ਬਾਡੀ ਲੈਂਗੁਏਜ। ਉਹਨੇ ਮੈਨੂੰ ਹੀ ਬੁਲਾਇਆ, ਚਾਚੂ ਸਤਿ ਸ੍ਰੀ ਅਕਾਲ, ਮਤਲਬ ਕਿ ਆਵਾਜ਼ ਨਹੀਂ ਨਿਕਲਦੀ ਯਾਰ ਅੰਦਰੋਂ, ਮਤਲਬ ਕਿ ਇੰਨੀ ਕਿ ਜ਼ਿਆਦਾ, ਮਤਲਬ ਕਿ ਅਸੀਂ ਘਰ ਬੈਠੇ ਸੀਗੇ ਤੇ ਮੈਂ ਉਹਨੂੰ ਪੁੱਛਿਆ ਪੁੱਤ ਜੌਬ ਕਿੱਦਾਂ ਲੈਣ ਜਾਂਦੀ ਹੈ? ਕਹਿੰਦੀ ਮੈਂ ਰਿਜ਼ਿਊਮੇ ਕੱਢੇ ਚਾਚੂ, ਮੈਂ ਦੇ ਆਉਂਦੀ ਹਾਂ ਤੇ ਫਿਰ ਮੈਂ ਘਰ ਆ ਜਾਂਦੀ ਹਾਂ। ਮਤਲਬ ਕਿ ਬਾਡੀ ਲੈਂਗੁਏਜ ਦੇਖੋ, ਅਸੀਂ ਕੰਮ ਲੱਭਣ ਜਾਂਦੇ ਹਾਂ, ਅਸੀਂ ਜਾਂਦੇ ਹਾਂ, ਅਸੀਂ ਉਹਨਾਂ ਦੇ ਰਿਸੈਪਸ਼ਨ 'ਤੇ ਰਿਜ਼ਿਊਮੇ ਰੱਖਦੇ ਹਾਂ, ਅਸੀਂ ਬਾਹਰ ਵਾਪਸ ਆ ਜਾਂਦੇ ਹਾਂ। ਯੈਸ, ਇਹ ਸੱਚਾਈ ਹੈ, ਮੈਕਸੀਮਮ ਬੱਚੇ ਕਰਦੇ ਆ। ਇਹਦਾ ਹੱਲ ਕੀ ਹੈਗਾ? ਯਾਰ ਤੁਹਾਡੇ 'ਚ ਕਰੰਟ ਚਾਹੀਦਾ, ਐਨਰਜੀ ਚਾਹੀਦੀ, ਫੁੱਲ ਐਨਰਜੀ ਚਾਹੀਦੀ ਆ ਪੂਰੇ ਜਾਣ ਕੇ ਹਾਂਜੀ ਸਰ ਕੰਮ ਚਾਹੀਦਾ।
ਅਗਲਿਆਂ ਦੀਆਂ ਸ਼ਰਤਾਂ ਨੂੰ ਪੁੱਛੋ, "Sir, in any conditions I am ready to do it." ਮੈਂ ਕੰਮ ਕਰਨ ਨੂੰ ਤਿਆਰ ਹਾਂ, ਸਟਾਰਟਿੰਗ 'ਚ ਲੋੜ ਸਾਨੂੰ ਆ। ਦੂਜੀ ਚੀਜ਼, ਜਿਹੜੇ ਉੱਥੇ ਬੱਚੇ ਗਏ ਹੋਏ ਪੁਰਾਣੇ, ਉਹਨਾਂ ਦੇ ਐਕਸਪੀਰੀਅੰਸ ਮੈਂ ਸਿੱਖਿਆ। ਸਰ ਕਹਿੰਦਾ ਅਸੀਂ ਪੈਸੇ ਕਮਾਉਣ ਵਾਲੇ ਪਾਸੇ ਤੁਰ ਪਏ, ਅਸੀਂ ਸਿਕਿਉਰਟੀਆਂ 'ਚ ਟਿਮ ਹਾਰਟਨ ਵਾਲੇ ਪਾਸੇ ਲੱਗ ਪਏ, ਪਰ ਅੱਜ ਅਸੀਂ ਪਛਤਾ ਰਹੇ ਹਾਂ। ਜਿੱਦਾਂ ਜਦੋਂ ਅਸੀਂ ਨਵੇਂ ਨਵੇਂ ਆਏ ਸੀ ਨਾ, ਕਾਸ਼ ਅਸੀਂ ਟ੍ਰੇਡ ਸਕਿੱਲ ਵਾਲੇ ਪਾਸੇ ਕਿਤੇ ਤੁਰ ਪੈਂਦੇ ਨਾ, ਅੱਜ ਸਰ ਜਿੱਦਾਂ ਨਾ ਟਾਈਮ ਲੰਘਿਆ, 2-3 ਸਾਲ ਲੰਘ ਗਏ ਆ, ਅੱਜ ਅਸੀਂ ਕਾਰੀਗਰ ਹੋਣਾ ਸੀ ਟੌਪ ਦੇ, ਚੰਗੇ ਪੈਸੇ ਕਮਾਉਣੇ ਸੀ, ਪੀਆਰ ਪੀਓਰ ਦੀਆਂ ਵੀ ਟੈਨਸ਼ਨਾਂ ਨਹੀਂ ਹੋਣੀਆਂ। ਯੈਸ, ਉਹ ਸੱਚਾਈ ਆ। ਸੋ ਇਸੇ ਲਈ ਮੈਂ ਕਹਿੰਦਾ ਸਕਿੱਲ ਸਿੱਖਣ ਬਾਰੇ ਕੋਈ ਟ੍ਰੇਡ ਦੇ ਵਿੱਚ ਜਾਓ, ਘੱਟ ਪੈਸੇ 'ਚ ਵੀ ਕੰਮ ਦਿੰਦਾ, ਕੋਈ ਗੱਲ ਨਹੀਂ ਯਾਰ। ਪੁਰਾਣੇ ਜ਼ਮਾਨੇ 'ਚ ਨਾ, ਪੁਰਾਣੇ ਜ਼ਮਾਨੇ ਆਪਣੇ ਫਾਦਰ ਜਾਂ ਗ੍ਰੈਂਡ ਫਾਦਰ ਨੂੰ ਮੈਂ ਕਹੂੰਗਾ, ਦਾਦਿਆਂ ਨੂੰ ਪੁੱਛਿਓ ਜਾਂ ਆਪਣੇ ਫਾਦਰਸ ਨੂੰ ਪੁੱਛਿਓ, ਜਦੋਂ ਕੰਮ ਉਸਤਾਦ ਧਾਰਦੇ ਸੀ ਨਾ, ਪੈਸੇ ਦੀ ਗੱਲ ਨਹੀਂ ਕਰਦਾ ਸੀ, ਪਤਾ ਨਹੀਂ ਕਿੰਨੇ ਕਿੰਨੇ ਸਾਲ ਫ੍ਰੀ ਲਾਉਣੇ ਪੈਂਦੇ ਸੀ ਸਰ, ਤੇ ਫਿਰ ਸਾਲ ਫ੍ਰੀ ਲਾ ਕੇ ਉਹਨਾਂ ਤੋਂ ਆਰਟ ਸਿੱਖ ਕੇ then ਫਿਰ ਬੰਦਾ ਕਮਾਈ ਵਾਲੇ ਪਾਸੇ ਸਿਰੇ ਲੱਗਦਾ ਸੀ। ਤੇ ਅੱਜ ਇੱਕ ਹੋਰ ਗੱਲ ਕਰਦਾ ਵਾਂ, ਜੇ ਕੈਨੇਡਾ 'ਚ ਇਸ ਵੇਲੇ ਸਿਰਾ ਲਾਉਣਾ ਆਉਣ ਵਾਲੇ ਸਮੇਂ ਦੇ ਵਿੱਚ, ਤੇ ਵਪਾਰ ਤੋਂ ਬਿਨਾਂ ਨਹੀਂ ਲੱਗਣਾ। ਜਾਂ ਵਧੀਆ ਨੌਕਰੀ ਵੱਡੀ ਐਮਐਨਸੀ ਕੰਪਨੀ ਵਿੱਚ, ਵਧੀਆ ਕੰਪਨੀ ਦੇ ਵਿੱਚ, ਜਾਂ ਆਪਣਾ ਬਿਜ਼ਨਸ, ਚਾਹੇ ਉਹ ਛੋਟੇ ਲੈਵਲ ਦਾ ਕਿਉਂ ਨਾ ਹੋਵੇ। ਜੇ ਕੈਨੇਡਾ 'ਚ ਸਰਵਾਈਵਲ ਤੇ ਜੇ ਕੈਨੇਡਾ 'ਚ ਸਿਰਾ ਲਾਉਣਾ, ਇਹ ਤਾਂ ਹੀ ਲੱਗਣਾ। ਸੋ ਇੱਕ ਆਪਣਾ ਮੈਂ ਤਾਂ ਕਹੂੰਗਾ ਵਿਜ਼ਨ ਵੱਡਾ ਜ਼ਰੂਰ ਰੱਖੋ। ਕੈਨੇਡਾ ਇਸ ਵੇਲੇ ਦੋ ਚੀਜ਼ਾਂ ਮੰਗ ਰਹੀਆਂ, ਪਹਿਲੀ ਗੱਲ ਤਾਂ ਸਬਰ, ਦੂਜੀ ਚੀਜ਼ ਮੈਂ ਤਾਂ ਕਹੂੰਗਾ ਅੰਦਰ ਪੂਰੀ ਅੱਗ ਚਾਹੀਦੀ ਹੈ ਕਿ ਯਾਰ ਸਿਰਾ ਲਾਉਣਾ, ਵਪਾਰ ਕਰਨਾ ਇੱਥੇ ਆ ਕੇ, ਮੈਂ ਕੈਨੇਡਾ ਜਾ ਕੇ ਆ ਪੂਰੀ ਝੰਡੇ ਗੱਡਣੇ ਆ। ਦੋ ਚੀਜ਼ਾਂ ਚਾਹੀਦੀਆਂ, ਸਬਰ ਤੇ ਦੂਜੀ ਚੀਜ਼ ਅੰਦਰ ਵਿਜ਼ਨ ਚਾਹੀਦਾ ਕਿ ਹਾਂ ਵੀ ਮੈਂ ਇਸ ਟਰੈਕ ਤੇ ਜ਼ਰੂਰ ਪਹੁੰਚਣਾ, ਰੈਦਰ ਦੈਨ ਕਿ ਮੈਂ ਹਿੰਮਤ ਢਾਹ ਕੇ ਘਰ ਬੈਠ ਜਾ। ਯਾਰ ਇਹ ਚੀਜ਼ਾਂ ਕਿਸੇ ਟਾਈਮ, ਅੱਜ ਮੈਂ ਇੱਥੇ ਵੱਡੀਆਂ ਗੱਲਾਂ ਕਰਦਾ ਨਾ, ਜਦੋਂ ਅਸੀਂ ਵੀ ਐਜੂਕੇਸ਼ਨ ਕੀਤੀ ਨਾ ਕੈਨੇਡਾ ਵਿੱਚ, ਉਦੋਂ ਵੀ ਮੈਂ ਸੌਰੀ ਯੂਕੇ ਦੇ ਵਿੱਚ, ਉਦੋਂ ਕਿਸੇ ਨਾ ਕਿਤੇ ਸਾਨੂੰ ਵੀ ਮੇਰੇ ਦੌਰ ਲਾਈਫ 'ਚ ਵੀ ਫੇਸ ਆਇਆ ਸੀ ਕਿ ਯਾਰ ਖਤਮ ਆ ਸਭ ਕੁਝ, ਕੁਝ ਨਹੀਂ ਹੋਣਾ ਤੇਰੇ ਤੋਂ, ਤੂੰ ਨਿਕੰਮਾ ਵਾ, ਕੱਖ ਨਹੀਂ ਹੋਣਾ। ਸੋ ਅੱਜ ਵੀ ਜੇ ਗੱਲਾਂ ਕਰਦਾ, ਜੇ ਮੇਰਾ ਕਿਸੇ ਨੇ ਇੰਗਲੈਂਡ, ਜੇ ਮੈਨੂੰ ਜਾਣਦੇ, ਮੇਰਾ ਫਿਊਚਰ ਆ, ਅੱਜ ਵੀ ਇੰਗਲੈਂਡ ਦੇ ਵਿੱਚ ਸਾਰਾ ਕੁਝ ਵਧੀਆ ਮਤਲਬ ਕਿ ਨਾ ਚੱਲਦਾ, ਆਪਣਾ 23 ਸਾਲ ਦੀ ਉਮਰ ਦੇ ਵਿੱਚ ਬਿਜ਼ਨਸ ਖੋਲ੍ਹਿਆ ਸੀਗਾ, ਪਹਿਲਾ ਜਿਹੜਾ ਬਿਜ਼ਨਸ ਸੀਗਾ ਆਫਟਰ ਇੰਜੀਨੀਅਰਿੰਗ ਆਪਣੀ ਟ੍ਰੇਡ ਦੇ ਵਿੱਚ ਜਿਹੜਾ ਖੋਲ੍ਹਿਆ ਸੀਗਾ। ਸੋ ਓਪਰਚੁਨਿਟੀਜ਼ ਤਾਂ ਹੈਗੀਆਂ ਵਾ, ਸਿਰਫ ਤੁਹਾਨੂੰ ਹੈਗਾ ਕਿ ਉਸ ਟਰੈਕ ਦੀ, ਆਪਣੇ ਅੰਦਰ ਜਿਹੜੇ ਛੁਪੇ ਸਕਿੱਲ ਦੀ ਪਹਿਚਾਣ ਕਰਨ ਦੀ, ਆਪਣੇ ਸ਼ੌਂਕ ਦੀ ਤੇ ਉਧਰ ਜਿਹੜੀ ਕਿ ਤੁਰਨ ਦੀ ਹੈਗੀ ਆ। ਸੋ ਪਾਰਟ ਟਾਈਮ jobs ਜਿਹੜੇ ਬੱਚਿਆਂ ਨੂੰ ਤੰਗੀਆਂ ਮਿਲਣ ਦੀਆਂ ਇਸ ਵੇਲੇ ਲੋੜ ਹੈਗੀ ਆ, ਸ਼ਾਰਟ 'ਚ ਦੱਸੂੰਗਾ। ਪਹਿਲੀ ਗੱਲ ਤਾਂ ਅੰਦਰ ਮੋਟੀਵੇਸ਼ਨ ਦੀ, ਦੂਜੀ ਗੱਲ ਹੈਗੀ ਆ ਸਪਾਰਕ ਦੀ ਹੈਗੀ ਯਾਰ, ਅਗਲੇ ਬੰਦੇ ਨੂੰ ਵੀ ਦੱਸੇ ਕਿ ਜੇ ਮੈਂ ਇਹਨੂੰ ਦਿਹਾੜੀ ਤੇ ਰੱਖਣਾ ਯਾਰ, ਇਹ ਬੰਦਾ ਬੜਾ ਐਕਟਿਵ ਆ, ਨਾ ਕਿ ਮਜਬੂਰੀ ਦਾ ਆਪਣਾ ਦੱਸ ਕੇ ਉੱਥੇ ਕਿ ਹਾਂ ਵੀ ਮੈਂ ਉਹਦੇ ਲਈ ਵਰਥ ਵੈਲਿਊ ਬਣ ਸਕਦਾ। ਦੂਜੀ ਚੀਜ਼ ਆ ਨਾਲ ਦੀ ਨਾਲ ਸਕਿੱਲ ਸਿੱਖਣ ਦੀ, ਚਾਹੇ ਘੱਟ ਪੈਸਿਆਂ ਦੇ ਵਿੱਚ ਜਿਹੜੀ ਸਕਿੱਲ ਸਿੱਖਣ ਦੀ ਲੋੜ ਹੈਗੀ ਆ। ਇੰਡੀਆ ਤੋਂ ਵੀ ਜੇ ਨਵੇਂ ਭੇਜਣਾ, ਜੇ ਤੁਹਾਡਾ ਬੱਚਾ ਪੜ੍ਹਾਈ 'ਚ ਠੀਕ ਹੈਗਾ, ਉਹਨੂੰ ਤਾਂ ਜੇ 6 'ਚ ਆਏ ਹੋਏ ਆ, ਉਹਨੂੰ ਤਾਂ ਫਰੈਂਚ ਵਾਲੇ ਪਾਸੇ ਲਾ ਦਿਓ। ਜੇ ਬੱਚਾ ਪੜ੍ਹਾਈ ਦੇ ਵਿੱਚ ਠੀਕ ਠਾਕ ਹੈਗਾ, ਨਹੀਂ ਉਹਦਾ ਇੰਨਾ ਹੈਗਾ, ਉਹਨੂੰ ਇੰਡੀਆ ਤੋਂ ਹੀ ਕੋਈ ਸਕਿੱਲ ਵਾਲਾ ਕੰਮ, ਘੱਟੋ ਘੱਟ ਟੂਲਸ ਬਾਰੇ ਉਹਨੂੰ ਪਤਾ ਹੋਵੇ ਕਿ ਇਹਨੂੰ ਟੂਲਸ ਨੂੰ ਇਹ ਨਾ ਕਹਿੰਦੇ ਕਿ ਹਾਂ ਵੀ ਉੱਥੇ ਜਦੋਂ ਜਾਵੇ ਜੌਬ ਮੰਗੇ, ਅਗਲਾ EMPLOYER ਵੀ ਕਹੇ ਹਾਂ ਯਾਰ ਇਹਨੂੰ ਪਤਾ ਇਹ ਕੰਮ ਸਿੱਖ ਸਕਦਾ। ਤਾਂ ਜਿਹੜਾ ਕੀ ਆ ਪੜ੍ਹਾਈ ਦੇ ਨਾਲ ਪਾਰਟ ਟਾਈਮ ਜੌਬ ਦੇ ਵਿੱਚ ਤੁਹਾਡੀ ਜਿਹੜੀ ਕਿ ਹੈਲਪ ਜ਼ਰੂਰ ਹੋ ਸਕਦੀ ਆ।
ਸੋ ਨਵੇਂ ਬੱਚੇ ਵੀ ਜਿਹੜੇ ਗਏ ਆ ਤੇ ਜਿਹੜੀ ਮੈਂ ਕੈਟਾਗਰੀ ਦੱਸੀ, 24 ਵਾਲੇ ਬੱਚੇ ਜਾਂ 23 ਲਾਸਟ ਵਾਲੇ ਬੱਚੇ, ਬੜਾ ਥੋੜੇ ਪਿਛਲੇ ਸਮੇਂ 'ਚ ਨਾ ਬੱਚਾ ਘੱਟ ਗਿਆ। ਸੋ ਇਹ ਤੁਹਾਡੀਆਂ ਪਰੇਸ਼ਾਨੀਆਂ ਨਾ ਲਿਖਾ ਕੇ ਲੈ ਲਓ, ਮੁੱਕਣ ਵਾਲੀਆਂ ਹੀ ਆ। ਜਿੱਦਾਂ ਪਰੇਸ਼ਾਨੀਆਂ ਪਿੱਛੇ ਅਕੋਮੋਡੇਸ਼ਨ ਦੀਆਂ ਆਈਆਂ ਸੀ, ਹੈ ਨਹੀਂ ਨਾ ਕੋਈ ਵੀ ਉਹਦਾ ਰੌਲਾ ਛੱਪਾ ਕੁਛ ਵੀ ਨਹੀਂ ਹੈਗਾ। ਸੋ ਪਾਰਟ ਟਾਈਮ ਜੌਬ ਦਾ ਵੀ ਨਾ ਥੋੜ੍ਹੀ ਦੇਰ ਹੀ ਰੌਲਾ, ਇਹ ਵੀ ਹੁਣ ਮੁੱਕਣ ਵਾਲਾ ਹੀ ਆ, ਫਿਕਰ ਨਾ ਕਰ, ਤੁਹਾਡਾ ਵੀ ਸਾਰਾ ਕੁਝ ਹੁਣ ਵਧੀਆ ਸੌਰਟ ਆਊਟ ਹੋਣ ਵਾਲਾ। ਨਵੇਂ ਬੱਚੇ ਨੂੰ ਕਹੂੰਗਾ ਤੁਸੀਂ ਜਾਣਾ ਰੈਦਰ ਦੈਨ ਜਿੱਦਾਂ ਇਹ ਬੱਚੇ ਖਰਾਬ ਹੋਏ ਆ, ਆਪਣੀ ਤਿਆਰੀ ਕਰਕੇ ਜਾਓ ਤਾਂ ਕਿ ਤੁਹਾਨੂੰ ਵੀ ਉੱਥੇ ਜਾ ਕੇ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਚਲੋ, ਬੜੀ ਮਹੱਤਵਪੂਰਨ ਗੱਲਬਾਤ ਸਾਡੇ ਨਾਲ ਤੀਰਥ ਜੀ ਨੇ ਕੀਤੀ ਹੈ। 85578 85578 ਟੈਲੀਫੋਨ ਕਰਕੇ ਕੋਈ ਵੀ ਮਨ ਚ ਵਹਿਮ ਹੈ, ਤੀਰਥ ਜੀ ਦੇ ਨਾਲ ਗੱਲ ਕਰੋ। ਬਹੁਤ ਧੰਨਵਾਦ।